ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ, ਇੱਕੀ ਜਨਵਰੀ ਦੋ ਹਜ਼ਾਰ ਚੌਵੀ ਵਿੱਚ ਜਿਹੜੀ CTET ਦੀ ਪ੍ਰੀਖਿਆ ਕੰਡਕਟ ਕਰਵਾਈ ਜਾ ਰਹੀ ਹੈ, ਕਿਹੜੀਆਂ ਗੱਲਾਂ ਤੁਹਾਨੂੰ ਧਿਆਨ ਦੇ ਵਿੱਚ ਰੱਖਣ ਦੀ ਜ਼ਰੂਰਤ ਹੈਗੀ ਆ। ਐਂਡ ਪੇਪਰ ਦੋ ਦੀ ਪ੍ਰੀਖਿਆ ਹੋਵੇਗੀ ਮਾਰਨਿੰਗ ਸ਼ਿਫਟ ਦੇ ਵਿੱਚ, ਪੇਪਰ ਇੱਕ ਦੀ ਪ੍ਰੀਖਿਆ ਹੋਵੇਗੀ ਈਵਨਿੰਗ ਸ਼ਿਫਟ ਦੇ ਵਿੱਚ। ਇਸ ਤੋਂ ਬਾਅਦ ਗੱਲ ਕਰ ਲੈਂਦੇ ਆ ਕਿ ਜਦੋਂ ਤੁਹਾਡੇ ਕੋਲ O M R sheet ਆ ਜਾਂਦੀ ਹੈ, O M R sheet ਆਉਣ ਤੋਂ ਬਾਅਦ ਤੁਹਾਡੇ ਕੋਲ ਕੁਐਸਚਨ ਦੀ ਜਿਹੜੀ ਬੁੱਕਲੈਟ ਹੁੰਦੀ ਹੈ, ਉਹ ਵੀ ਆ ਜਾਏਗੀ। ਉਸ ਬੁੱਕਲੈਟ ਦੇ ਉੱਤੇ ਇੰਸਟਰਕਸ਼ਨਸ ਲਿਖੀਆਂ ਹੁੰਦੀਆਂ ਨੇ, ਖਾਸ ਕਰਕੇ ਲੈਂਗੁਏਜ ਵਾਲੀ ਗੱਲ ਨੂੰ ਲੈ ਕੇ। ਉਹਨੂੰ ਬੜੇ ਹੀ ਧਿਆਨ ਨਾਲ ਪੜ੍ਹਨਾ ਹੈ। O M R sheet ਦੀ ਵਰਤੋਂ ਕਰਿਓ, ਐਡਮਿਟ ਕਾਰਡ ਦੀ ਵਰਤੋਂ ਕਰਿਓ। ਇਹਨਾਂ ਦੇ ਉੱਤੇ ਜਿਹੜੀਆਂ ਇੰਸਟਰਕਸ਼ਨ ਦਿੱਤੀਆਂ ਹੋਈਆਂ ਨੇ ਲੈਂਗੁਏਜ ਦੇ ਮਾਮਲੇ ਵਿੱਚ, ਖਾਸ ਕਰਕੇ ਲੈਂਗੁਏਜ ਵਾਲੇ ਮੈਟਰ ਦੇ ਵਿੱਚ, ਲੈਂਗੁਏਜ ਵਾਲੇ ਸੈਕਸ਼ਨ ਦੇ ਵਿੱਚ ਸਟੂਡੈਂਟ ਦੁਆਰਾ ਅਕਸਰ ਗਲਤੀਆਂ ਕੀਤੀਆਂ ਜਾਂਦੀਆਂ ਨੇ। ਸੋ O M R sheet ਨੂੰ ਤੁਸੀਂ ਬੜੇ ਹੀ ਧਿਆਨ ਨਾਲ ਭਰਨਾ ਹੈ। ਖਾਸ ਕਰਕੇ ਰੋਲ ਨੰਬਰ, ਤੁਹਾਡਾ ਬੁੱਕਲੈਟ ਨੰਬਰ, ਜੋ ਵੀ ਇਨਫੋਰਮੇਸ਼ਨ ਐਡਮਿਟ ਕਾਰਡ ਤੇ ਫਿਲ ਕਰਨੀ ਹੁੰਦੀ ਆ, ਇਹਨੂੰ ਤੁਸੀਂ ਬੜੇ ਹੀ ਧਿਆਨ ਨਾਲ ਫਿਲ ਕਰਨਾ ਹੈ। ਕਿਉਂਕਿ ਅਕਸਰ ਮੈਂ ਇਹ ਗੱਲ ਨੋਟਿਸ ਕਰਦਾ ਹਾਂ ਕਿ ਭਾਵੇਂ ਪੀਐਸ ਟੈਟ ਦਾ ਪੇਪਰ ਹੋਵੇ, CTET ਦਾ ਪੇਪਰ ਹੋਵੇ, ਐਗਜ਼ਾਮ ਤੋਂ ਬਾਅਦ ਸਟੂਡੈਂਟ ਮੈਨੂੰ ਫੋਨ ਕਰਦੇ ਆ ਜਾਂ ਫਿਰ ਦੱਸਦੇ ਆ ਕਿ ਸਰ, ਅਸੀਂ ਆਹ ਵਾਲਾ ਜਿਹੜਾ ਸੈਕਸ਼ਨ ਸੀਗਾ ਜਾਂ ਫਿਰ ਜਿੱਥੇ ਸਿਗਨੇਚਰ ਕਰਨੇ ਸੀਗੇ, ਅਸੀਂ ਉਹ ਸੈਕਸ਼ਨ ਖਾਲੀ ਛੱਡ ਆਏ ਆ ਗਲਤੀ ਨਾਲ, ਇਹਦੇ ਨਾਲ ਨੁਕਸਾਨ ਤਾਂ ਨਾ ਹੋਊਗਾ? ਸੋ ਫਿਊਚਰ ਵਿੱਚ ਇਹੋ ਜਿਹਾ ਕੋਈ ਨੁਕਸਾਨ ਨਾ ਹੋਵੇ, ਇਸ ਕਰਕੇ ਤੁਸੀਂ ਇਹਨਾਂ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖ ਲੈਣਾ ਆ ਕਿ ਪੇਪਰ ਆਉਂਦਾ ਨਾ ਆਉਂਦਾ ਬਾਅਦ ਦੀਆਂ ਗੱਲਾਂ ਆ, ਬਟ ਤੁਸੀਂ ਜਿਹੜਾ O M R sheet ਜਿਹੜੀ ਭਰ ਰਹੇ ਹੋ, ਉਹ ਤਾਂ ਪ੍ਰੋਪਰ ਭਰੀ ਹੋਵੇ। ਸੋ O M R sheet ਚੰਗੇ ਤਰੀਕੇ ਨਾਲ ਭਰੀ ਹੋਵੇ, ਇਸ ਗੱਲ ਦਾ ਖਾਸ ਧਿਆਨ ਰੱਖਿਓ। ਐਂਡ ਕਈ ਵਾਰ ਕੀ ਹੁੰਦਾ ਆ ਕਿ ਤੁਸੀਂ ਗੋਲੇ ਲਗਾ ਰਹੇ ਹੁੰਦੇ ਹੋ, ਇੱਕ ਗੋਲਾ ਗਲਤ ਭਰਿਆ ਗਿਆ ਤੇ ਬਾਕੀ ਦੀ ਜਿਹੜੀ ਸਾਰੀ ਲਾਈਨ ਹੋਊਗੀ, ਕੁਐਸਚਨ ਆਉਣ ਦੇ ਬਾਵਜੂਦ ਵੀ ਤੁਹਾਡੀ ਸਾਰੀ ਜਿਹੜੀ ਲਾਈਨ ਹੈਗੀ ਆ, ਉਹ ਗਲਤ ਹੋ ਜਾਣੀ ਆ। ਕਾਫੀ ਸਾਰੇ ਸਟੂਡੈਂਟ ਇਹੋ ਜਿਹੇ ਵੀ ਹੋਣਗੇ ਜਿਹੜੇ ਵੀਡੀਓ ਵੇਖ ਰਹੇ ਆ, ਜਿਨ੍ਹਾਂ ਨੇ ਪਾਸਟ ਵਿੱਚ ਇਹ ਗਲਤੀਆਂ ਕੀਤੀਆਂ ਹੋਣੀਆਂ, ਜਿਹਦੇ ਕਰਕੇ ਉਹਨਾਂ ਨੂੰ CTET ਦੀ ਪ੍ਰੀਖਿਆ ਦੁਬਾਰਾ ਦੇਣੀ ਪੈ ਰਹੀ ਹੈ। ਸੋ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। ਐਂਡ CTET ਦਾ ਜਿਹੜਾ ਪੇਪਰ ਹੁੰਦਾ, ਚਾਰ ਪੰਜ ਸੈਕਸ਼ਨ ਦੇ ਵਿੱਚ ਡਿਵਾਈਡ ਹੁੰਦਾ। ਜਿਵੇਂ ਕਿ ਪੇਪਰ ਇੱਕ ਤਾਂ ਹੁੰਦਾ ਪੰਜ ਸੈਕਸ਼ਨ ਵਿੱਚ ਡਿਵਾਈਡ, ਪਰ ਪੇਪਰ ਜਿਹੜਾ ਦੋ ਹੈਗਾ ਆ, ਉਹ ਹੁੰਦਾ ਆ ਚਾਰ ਸੈਕਸ਼ਨ ਵਿੱਚ ਡਿਵਾਈਡ, ਕਿਉਂਕਿ ਇੱਕ ਸੈਕਸ਼ਨ ਤੁਹਾਨੂੰ ਸੱਠ ਨੰਬਰਾਂ ਦਾ ਸਿੱਧਾ ਵੇਖਣ ਨੂੰ ਮਿਲਦਾ, ਬਾਕੀ ਸੈਕਸ਼ਨ ਤੀਹ ਤੀਹ ਨੰਬਰਾਂ ਦੇ ਵੇਖਣ ਨੂੰ ਮਿਲਦੇ ਆ। C D P ਤੋਂ ਸ਼ੁਰੂਆਤ ਹੁੰਦੀ ਆ, ਬਾਲ ਵਿਕਾਸ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਬਾਲ ਵਿਕਾਸ ਤੇ ਸਿੱਖਿਆ ਸ਼ਾਸਤਰ। ਤੇ ਕਈ ਵਾਰ ਹੁੰਦਾ ਕੀ ਹੈ ਕਿ ਆਪਣੇ ਤੋਂ ਜਦੋਂ ਕੁਐਸਚਨ ਸੋਲਵ ਨਾ ਹੋਣ, ਜਿਵੇਂ ਕਿ ਮੰਨ ਲਓ ਤੁਸੀਂ C D P ਦਾ ਕੁਐਸਚਨ ਸੋਲਵ ਕਰ ਰਹੇ ਹੋ, O M R ਸ਼ੀਟਾਂ ਤੇ ਤੁਸੀਂ ਗੋਲੇ ਭਰਨੇ ਸਟਾਰਟ ਕਰ ਰਹੇ ਹੋ ਤੇ ਕੁਐਸਚਨ ਤੁਹਾਡੇ ਤੋਂ ਪ੍ਰੋਪਰ ਸੋਲਵ ਨਾ ਹੋਣ, ਜਾਂ ਫਿਰ ਹੋ ਸਕਦਾ ਕਿ ਪਹਿਲੇ ਚਾਰ ਪੰਜ ਕੁਐਸਚਨ ਉਹਨਾਂ ਨੇ ਔਖੇ ਪਾ ਦਿੱਤੇ ਆ ਤੇ ਉਹਨਾਂ ਨੂੰ ਵੇਖ ਕੇ ਅਸੀਂ ਘਬਰਾ ਜਾਂਦੇ ਆ ਕਿ ਯਾਰ, ਮੈਨੂੰ ਤਾਂ ਚਾਰ ਪੰਜ ਕੁਐਸਚਨ ਆ ਹੀ ਨਹੀਂ ਰਹੇ, ਸਾਡੇ ਲੱਤ ਪੈਰ ਜਿਹੜੇ ਹੈਗੇ ਆ ਕੰਬਣੇ ਸ਼ੁਰੂ ਕਰ ਦਿੰਦੇ ਆ, ਹੱਥ ਕੰਬਣੇ ਸਟਾਰਟ ਕਰ ਦਿੰਦੇ ਆ ਕਿ ਯਾਰ, ਐਤਕੀ ਵੀ ਨਹੀਂ ਮੇਰਾ ਪੇਪਰ ਕਲੀਅਰ ਹੋਊਗਾ। ਸੋ ਇਸ ਇਸ ਤੋਂ ਥੋੜ੍ਹਾ ਜਿਹਾ ਤੁਸੀਂ ਬਚ ਕੇ ਰਹਿਣਾ ਆ, ਕਿਉਂਕਿ ਸਿਰਫ ਚਾਰ ਪੰਜ ਨੰਬਰਾਂ ਨੇ ਤੁਹਾਡਾ ਪੇਪਰ ਨਹੀਂ ਕਲੀਅਰ ਕਰਾਉਣਾ। ਬਾਕੀ ਦਾ ਜਿਹੜਾ ਡੇਢ ਸੌ ਇੱਕ ਸੌ ਚਾਲੀ ਜਿਹੜਾ ਨੰਬਰ ਪਿਆ ਆ, ਉਹ ਵੀ ਤੁਹਾਨੂੰ ਹੋ ਸਕਦਾ ਕਿ ਸਾਰਾ ਪੇਪਰ ਆਉਂਦਾ ਹੋਵੇ। ਸੋ ਇਸ ਗੱਲ ਦਾ ਖਾਸ ਧਿਆਨ ਰੱਖਿਓ।
ਦੂਜੀ ਗੱਲ ਇਹ ਆਉਂਦੀ ਹੈ ਕਿ ctet ਦਾ ਪੇਪਰ ਕੀ ਬਹੁਤ ਜ਼ਿਆਦਾ ਔਖਾ ਹੁੰਦਾ? ਬਿਲਕੁਲ ਨਹੀਂ। ctet ਦਾ ਪੇਪਰ ਜਿਹੜਾ ਹੁੰਦਾ ਆ, ਨਾ ਤਾਂ ਤੁਹਾਡੀ ਰਟਾਫਿਕੇਸ਼ਨ ਚੈੱਕ ਕਰਦਾ, ਇਹ ਤੁਹਾਡੀ ਸਮਝ ਨੂੰ ਚੈੱਕ ਕਰਦਾ। ਸੋ ਹੋ ਸਕਦਾ ਕਾਫੀ ਸਾਰੇ ਸਾਥੀ ਜਿਨ੍ਹਾਂ ਨੇ ਪੇਪਰ ਦੀ ਤਿਆਰੀ ਨਾ ਵੀ ਕੀਤੀ ਹੋਵੇ, ਉਹ ਵੀ ਪੇਪਰ ਕਲੀਅਰ ਕਰ ਲੈਂਦੇ ਆ। ਕਿਉਂ? ਕਿਉਂਕਿ ਉਹਨਾਂ ਦਾ ਕਹਿ ਸਕਦੇ ਆ ਕਿ ਉਹਨਾਂ ਦਾ ਮੈਂਟਲ ਲੈਵਲ ਹੀ ਕੁਝ ਇਸ ਤਰ੍ਹਾਂ ਦਾ ਹੁੰਦਾ ਆ। ਜਿਨ੍ਹਾਂ ਦਾ ਪੇਪਰ ਕਲੀਅਰ ਨਹੀਂ ਹੋ ਰਿਹਾ, ਮੈਂ ਉਹਨਾਂ ਨੂੰ ਨਹੀਂ ਕਹਿ ਰਿਹਾ ਕਿ ਤੁਹਾਡਾ ਮੈਂਟਲ ਲੈਵਲ ਘੱਟ ਹੈ। ਹੋ ਸਕਦਾ ਤੁਸੀਂ ਰਾਈਟ ਡਾਇਰੈਕਸ਼ਨ ਵਿੱਚ ਤਿਆਰੀ ਨਾ ਕੀਤੀ ਹੋਵੇ, ਬਟ ਮੈਂ ਬਸ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਕਈ ਵਾਰ ਜਿਹੜੇ ਸਾਥੀ ਹੁੰਦੇ ਨੇ, ਬਿਨਾਂ ਪੜ੍ਹੇ ਵੀ ਪੇਪਰ ਕਲੀਅਰ ਕਰ ਲੈਂਦੇ ਨੇ, ਕਿਉਂਕਿ ਉਹਦੇ ਵਿੱਚ ਤੁਹਾਡੇ ਸਬਜੈਕਟ ਦੀ ਥੋੜ੍ਹੀ ਬਹੁਤ ਨੌਲੇਜ ਹੈਗੀ ਆ, ਪੈਡਾਗੋਜੀ ਬਾਰੇ ਬੀਐਡ ਦੀਆਂ ਕਲਾਸਿਸ ਤੁਸੀਂ ਪ੍ਰੋਪਰ ਲਗਾਈਆਂ ਹੋਈਆਂ ਨੇ, ਫਿਰ ਤੁਹਾਡੇ ਜਿਹੜੇ ਮੈਕਸਿਮਮ ਕੁਐਸਚਨ ਨੇ ਉਹ ਤੁਸੀਂ ਆਪ ਹੀ ਸੋਲਵ ਕਰ ਸਕਦੇ ਹੋ। ਸੋ ਤੁਸੀਂ ਸਮਝ ਕੇ ਕੁਐਸਚਨ ਕਰਨਾ ਆ। ਐਂਡ ਟਾਈਮ ਮੈਨੇਜਮੈਂਟ ਜਿਹੜੀ ਤੀਜੀ ਗੱਲ ਸਭ ਤੋਂ ਜ਼ਰੂਰੀ ਹੈਗੀ ਆ, ਟਾਈਮ ਮੈਨੇਜਮੈਂਟ ਦਾ ਖਾਸ ਧਿਆਨ ਰੱਖਣਾ। ਹੋ ਸਕਦਾ ਕਿ ਮੈਂ ਤੁਹਾਨੂੰ ਚਾਰ ਘੰਟੇ ਦੇ ਦੇਵਾਂ ਐਂਡ ਤੁਸੀਂ ਚਾਰ ਘੰਟੇ ਦੇ ਵਿੱਚ ਸਾਰਾ ਪੇਪਰ ਸੋਲਵ ਕਰ ਦਵੋ ਐਂਡ ਉਹਦੇ ਵਿੱਚੋਂ ਤੁਸੀਂ ਇੱਕ ਸੌ ਤੀਹ ਪਲੱਸ ਨੰਬਰ ਵੀ ਲੈ ਆਓ, ਬਟ ਟਾਈਮ ਮੈਨੇਜਮੈਂਟ ਦਾ ਹੀ ਰੌਲਾ ਆ ਕਿ ਟਾਈਮ ਮੈਨੇਜਮੈਂਟ ਕਰਕੇ ਅਸੀਂ ਸਾਰਾ ਕੁਐਸਚਨ ਪੇਪਰ ਜਿਹੜਾ ਹੈਗਾ ਆ ਉਹ ਸੋਲਵ ਨਹੀਂ ਕਰ ਪਾਉਂਦੇ। ਐਂਡ ਕਈ ਵਾਰ ਹੁੰਦਾ ਕੀ ਹੈ ਕਿ ਅਸੀਂ ਇੱਕ ਸੌ ਤੀਹ ਕੁਐਸਚਨ ਤੇ ਹੁੰਨੇ ਆ ਤੇ ਟਾਈਮ ਸਾਰਾ ਨਿਕਲ ਜਾਂਦਾ ਤੇ ਵੀਹ ਕੁਐਸਚਨ ਆਪਣੇ ਰਹਿ ਜਾਂਦੇ ਆ। ਸੋ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖ ਲਿਓ ਕਿ ਜਿਹੜੇ ਕੁਐਸਚਨ ਹੈਗੇ ਆ ਵੀ ਸਾਰੇ ਪ੍ਰੋਪਰ ਟਾਈਮ ਤੇ ਹੋ ਜਾਣ, ਕਿ ਲਾਸਟ ਤੇ ਤੁਹਾਨੂੰ ਐਗਜ਼ਾਮੀਨਰ ਵੱਲ ਨਾ ਵੇਖਣਾ ਪਵੇ ਕਿ ਮੈਨੂੰ ਐਕਸਟਰਾ ਟਾਈਮ ਦੇ ਦਿਓ। ਐਂਡ ਐਕਸਟਰਾ ਟਾਈਮ ਉੱਥੇ ਮਿਲਦਾ ਵੀ ਨਹੀਂ ਹੁੰਦਾ, ਉਹਨਾਂ ਨੇ ਨਾਲ ਦੀ ਨਾਲ ਜਿਹੜੇ ਕੁਐਸਚਨ ਹੈਗੇ ਆ, ਤੁਹਾਡੀ ਜਿਹੜੀ O M R sheet ਹੈਗੀ ਆ, ਖੋਹ ਲੈਣੀ ਆ ਉਹਨਾਂ ਨੇ। ਸੋ ਇਸ ਗੱਲ ਦਾ ਖਾਸ ਧਿਆਨ ਰੱਖ ਲਿਓ ਕਿ ਜਿਹੜੀਆਂ O M R ਸ਼ੀਟਾਂ ਨੇ ਜਾਂ ਫਿਰ ਜਿਹੜਾ ਤੁਹਾਡਾ ਕੁਐਸਚਨ ਪੇਪਰ ਹੈਗਾ ਆ, ਇਹਨਾਂ ਨੂੰ ਧਿਆਨ ਨਾਲ ਪੜ੍ਹ ਲਿਆ ਜਾਵੇ ਤੇ ਭਰ ਲਿਆ ਜਾਵੇ। ਐਂਡ ਟਾਈਮ ਮੈਨੇਜਮੈਂਟ ਦਾ ਖਾਸ ਕਰ ਧਿਆਨ ਰੱਖਿਓ। ਐਂਡ ਉਸ ਰੂਮ ਦੇ ਵਿੱਚ ਤੁਸੀਂ ਵੇਖ ਲਿਓ ਕਿ ਘੜੀ ਵਗੈਰਾ ਲੱਗੀ ਹੋਈ ਆ ਕਿ ਨਹੀਂ ਲੱਗੀ ਹੋਈ। ਬਾਕੀ ਮੈਂ ਇੰਸਟਰਕਸ਼ਨ ਵਾਲੇ ਪੇਜ ਤੇ ਵੇਖਿਆ ਸੀਗਾ ਕਿ ਸ਼ਾਇਦ ਘੜੀ ਤਾਂ ਲੈ ਜਾਣਾ ਅਲਾਊਡ ਨਹੀਂ ਹੈਗਾ, ਕਿਉਂਕਿ ਹੋ ਸਕਦਾ ਕਿ ਸਮਾਰਟ ਵਾਚਿਸ ਵੀ ਫਿਰ ਲੈ ਜਾਣ ਕੋਈ ਨਾ ਕੋਈ ਤਰੀਕਾ ਅਪਣਾ ਕੇ। ਸੋ ਇਹਦੇ ਕਰਕੇ ਜਿੱਥੇ ਤੁਸੀਂ ਬੈਠੇ ਹੋਏ ਹੋ, ਜਿਹੜਾ ਐਗਜ਼ਾਮੀਨੇਸ਼ਨ ਰੂਮ ਤੁਹਾਨੂੰ ਮਿਲ ਗਿਆ, ਜਿੱਥੇ ਤੁਹਾਡੀ ਜਿੱਥੇ ਤੁਹਾਡੀ ਪ੍ਰੀਖਿਆ ਹੋਊਗੀ, ਉੱਥੇ ਜੇਕਰ ਟਾਈਮ ਪੀਸ ਨਾ ਲੱਗਿਆ ਹੋਇਆ, ਤੁਸੀਂ ਉੱਥੇ ਕਹਿ ਦਿਓ ਇਨਵਿਜ਼ੀਲੇਟਰ ਨੂੰ ਜਾਂ ਫਿਰ ਜਿਹੜਾ ਵੀ ਉੱਥੇ ਸੁਪਰਡੈਂਟ ਹੋਊਗਾ, ਉਹਨੂੰ ਕਹਿ ਦਿਓ ਕਿ ਸਾਨੂੰ ਟਾਈਮ ਪੀਸ ਮੁਹੱਈਆ ਕਰਾਇਆ ਕਰਾਇਆ ਜਾਵੇ ਜਾਂ ਤਾਂ ਅਸੀਂ ਬਾਹਰੋਂ ਵਾਚ ਲੈ ਆਉਂਦੇ ਹਾਂ। ਸੋ ਕਈ ਵਾਰ ਹੁੰਦਾ ਆ ਕਿ ਨਾ ਲੱਗੀ ਹੋਵੇ, ਬਟ ਮੈਕਸਿਮਮ ਟਾਈਮ ਲੱਗੀ ਹੁੰਦੀ ਆ ਵਾਚਿਸ ਸਾਰੇ ਕਮਰਿਆਂ ਦੇ ਵਿੱਚ। ਸੋ ਵਾਚ ਦਾ ਜਿਹੜਾ ਪ੍ਰਬੰਧ ਹੈਗਾ ਉਹ ਤੁਸੀਂ ਜ਼ਰੂਰ ਕਰ ਲਿਓ, ਐਡਮਿਟ ਕਾਰਡ ਪ੍ਰਿੰਟ ਕਢਵਾ ਲਿਓ, ਲੋਕੇਸ਼ਨ ਦਾ ਪਹਿਲਾਂ ਤੋਂ ਹੀ ਪਤਾ ਕਰਕੇ ਰੱਖ ਲਿਓ, ਕਿਉਂਕਿ ਧੁੰਦ ਵਾਲੇ ਦਿਨ ਨੇ, ਬੀਐਡ ਵਾਲੇ ਜਿਹੜੇ ਸਾਥੀ ਨੇ, ਪੇਪਰ ਜਿਨ੍ਹਾਂ ਦਾ ਟੂ ਹੈਗਾ ਮਾਰਨਿੰਗ ਸ਼ਿਫਟ ਦੇ ਵਿੱਚ, ਉਹਨਾਂ ਨੂੰ ਥੋੜ੍ਹੀ ਬਹੁਤ ਸਮੱਸਿਆ ਆ ਸਕਦੀ ਆ ਸਵੇਰੇ ਸਵੇਰੇ ਜਾਣ ਦੇ ਵਿੱਚ। ਸੋ ਸਾਰੀਆਂ ਗੱਲਾਂ ਦਾ ਪਹਿਲਾਂ ਪਤਾ ਕਰ ਲਿਓ ਕਿ ਤੁਹਾਡਾ ਸਕੂਲ ਕਿੱਥੇ ਆ, ਲੋਕੇਸ਼ਨ ਕਿੱਥੇ ਆ, ਪਹੁੰਚਣਾ ਕਿੰਨਾ ਕੁ ਸੌਖਾ ਆ, ਕਿ ਉੱਥੇ ਕੋਈ ਵਹੀਕਲ ਜਾਂਦਾ ਹੈ ਕਿ ਨਹੀਂ ਜਾਂਦਾ, ਇਹਨਾਂ ਸਾਰੀਆਂ ਗੱਲਾਂ ਦਾ ਪਤਾ ਕਰ ਲਿਓ। ਐਂਡ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ wish you very all the best. Paper ਨੂੰ ਬੜੇ ਹੀ ਧਿਆਨ ਨਾਲ ਕਰਿਓ, ਜ਼ਿਆਦਾ ਦਿਮਾਗ ਗਰਮ ਕਰਨ ਦੀ ਲੋੜ ਨਹੀਂ, ਦਿਮਾਗ ਰੱਖਿਓ ਠੰਡਾ। ਡੇਢ ਸੌ ਕੁਐਸਚਨ ਹੈਗੇ ਆ। ਐਂਡ ਦੋਸਤੋ, ਇਸ ਪੇਪਰ ਨੂੰ ਇੰਨਾ ਲਾਈਟਲੀ ਨਾ ਲਿਓ। ਲਾਈਟਲੀ ਲੈਣ ਦਾ ਮਤਲਬ ਇਹ ਵੀ ਨਹੀਂ ਕਿ ਤੁਸੀਂ ਸੀਰੀਅਸ ਹੋਣ ਸੀਰੀਅਸ ਹੋ ਕੇ ਬਹੁਤ ਜ਼ਿਆਦਾ ਪੇਪਰ ਕਰਨ ਲੱਗ ਜਾਓ ਤੇ ਤੁਸੀਂ ਘਬਰਾ ਜਾਓ, ਉੱਥੇ ਪੇਪਰ ਹੋਵੇ ਹੀ ਨਾ, ਇਹ ਗੱਲ ਵੀ ਨਹੀਂ ਕਰਨੀ।
ਪੇਪਰ ਮਤਲਬ ਕਿ ਬਰਡਨ ਨਹੀਂ ਲੈਣਾ ਦਿਮਾਗ ਤੇ। ਐਂਡ ਇਸ ਗੱਲ ਨੂੰ ਤੁਸੀਂ ਥੋੜ੍ਹਾ ਜਿਹਾ ਧਿਆਨ ਵਿੱਚ ਰੱਖਣਾ ਆ ਕਿ ਇਹ ਜਿਹੜਾ ਪੇਪਰ ਹੋਊਗਾ, ਤੁਹਾਡਾ ਫਿਊਚਰ ਡਿਸਾਈਡ ਕਰਦਾ ਆ, ਕਿਉਂਕਿ ਹੋ ਸਕਦਾ ਕੱਲ੍ਹ ਨੂੰ ਕੋਈ ਹੋਰ ਵੈਕੈਂਸੀਜ਼ ਆਉਣ ਚੰਡੀਗੜ੍ਹ ਦੇ ਵਿੱਚ ਡੀ ਟ੍ਰਿਪਲ ਐਸ ਬੀ ਦੇ ਵਿੱਚ, ਤੇ ਉੱਥੇ ਵੀ ਤੁਹਾਡੇ ਤੋਂ ਜਿਹੜਾ ctet ਦਾ ਪੇਪਰ ਲਿਆ ਜਾ ਰਿਹਾ, ctet ਦੀ ਫਿਰ ਉੱਥੇ ਕਹਿ ਸਕਦੇ ਹਾਂ ਕਿ ਜ਼ਰੂਰਤ ਪੈਣੀ ਆ। ਸੋ ctet ਦਾ ਜਿਹੜਾ ਪੇਪਰ ਹੈਗਾ ਆ, ਜਿਵੇਂ ਕਿ ਰੀਸੈਂਟਲੀ ਡੀ ਟ੍ਰਿਪਲ ਐਸ ਬੀ ਦੀਆਂ ਵੈਕੈਂਸੀਜ਼ ਆਈਆਂ ਹੋਈਆਂ ਨੇ, ਲਗਭਗ ਪੰਜ ਹਜ਼ਾਰ ਪਲੱਸ ਵੈਕੈਂਸੀਜ਼ ਨੇ, ਖਾਸ ਕਰਕੇ ਪੰਜਾਬੀ ਦੀਆਂ ਵੀ ਉੱਥੇ ਪੰਜ ਛੇ ਸੌ ਵੈਕੈਂਸੀਜ਼ ਵੇਖਣ ਨੂੰ ਮਿਲਦੀਆਂ ਨੇ। ਗੌਰਮੈਂਟ ਪੋਸਟਾਂ ਦੀ ਮੈਂ ਗੱਲ ਕਰ ਰਿਹਾ। ਸੋ ਉੱਥੇ ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤੇ ਉਹਦੇ ਲਈ ctet ਦੀ ਪ੍ਰੀਖਿਆ ਜਿਹੜੀ ਹੈਗੀ ਆ, ਪਾਸ ਹੋਣੀ ਲਾਜ਼ਮੀ ਹੈਗੀ ਆ। ਸੋ ਕੋਸ਼ਿਸ਼ ਕਰਿਓ ਕਿ ctet ਦੀ ਪ੍ਰੀਖਿਆ ਨੂੰ ਵਧੀਆ ਤਰੀਕੇ ਨਾਲ, ਵਧੀਆ ਢੰਗ ਨਾਲ ਦਿੱਤਾ ਜਾਵੇ। ਘਬਰਾਇਓ ਨਾ ਜੇਕਰ ਤੁਹਾਡੀ ਤਿਆਰੀ ਵਧੀਆ ਤਰੀਕੇ ਨਾਲ ਨਹੀਂ ਹੋਈ, ਤੁਸੀਂ ਫਿਰ ਵੀ ਇਸ ਪ੍ਰੀਖਿਆ ਦੇ ਵਿੱਚ ਚੰਗੇ ਨੰਬਰ ਲੈ ਸਕਦੇ ਹੋ। ਐਂਡ ਪੇਪਰ ਵਨ ਦੀ ਤਿਆਰੀ ਕਰ ਰਹੇ ਸਟੂਡੈਂਟ ਵੀ ਬੜੇ ਧਿਆਨ ਨਾਲ ਸੁਣਨ ਅਤੇ ਸਮਝ ਲੈਣ ਐਂਡ ਪੇਪਰ ਬੜੇ ਹੀ ਧਿਆਨ ਨਾਲ ਵੇਖਣ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਜੀਬੀਟੀ ਦੀਆਂ ਪੋਸਟਾਂ ਆਈਆਂ ਨੇ, ਜੀਬੀਟੀ ਦੀਆਂ ਲਗਭਗ ਚਾਰ ਸੌ ਪੋਸਟਾਂ ਨੇ, ਐਗਜ਼ੈਕਟ ਨੰਬਰ ਦੀ ਗੱਲ ਕਰਾਂ ਤਾਂ ਤਿੰਨ ਸੌ ਛਿਆਨਵੇਂ ਪੋਸਟਾਂ ਨੇ। ਤੁਸੀਂ ਉਹਨਾਂ ਵੈਕੈਂਸੀਜ਼ ਦੇ ਲਈ ਐਲੀਜੀਬਲ ਹੋ ਸਕਦੇ ਹੋ ਜੇਕਰ ਤੁਸੀਂ ਇਸ ਪੇਪਰ ਵਨ ਦੀ ਪ੍ਰੀਖਿਆ ਨੂੰ ਪਾਸ ਕਰ ਲੈਂਦੇ ਹੋ। ਸੋ ਪੇਪਰ ਵਨ ਐਂਡ ਪੇਪਰ ਦੋ ਦੋਨਾਂ ਨੂੰ ਹੀ ਕਾਫੀ ਜ਼ਿਆਦਾ ਮੌਕੇ ਮਿਲ ਜਾਣਗੇ ਜੇਕਰ ਉਹ ctet ਦੀ ਪ੍ਰੀਖਿਆ ਪਾਸ ਕਰ ਲੈਂਦੇ ਆ। ਸੋ ਇਹ ਸੀਗੀਆਂ ਦੋ ਚਾਰ ਗੱਲਾਂ ਜਿਹੜੀਆਂ ਕਿ ਮੈਂ ਤੁਹਾਡੇ ਨਾਲ ਸਾਂਝੀ ਕਰ ਚੁੱਕਿਆ, ਐਂਡ ਹੋਪ ਸੋ ਇਹ ਵੀਡੀਓ ਤੁਹਾਡੇ ਲਈ ਜ਼ਰੂਰ ਹੈਲਪਫੁਲ ਰਹੀ ਹੋਊਗੀ। ਜੇਕਰ ਵੀਡੀਓ ਹੈਲਪਫੁਲ ਹੈਗੀ ਸੀਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਐਂਡ ਆਪਦੇ ਜ਼ਰੂਰਤਮੰਦ ਦੋਸਤਾਂ ਨੂੰ ਵੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.